ਲਓ ਜੀ, ਆਪਾਂ ਆਏ ਸੀ ਰਿਸ਼ਤੇਦਾਰੀ 'ਚ ਤੇ ਤੁਹਾਨੂੰ ਦਿਖਾਉਣੇ ਆ ਜੀ ਔਰਗੈਨਿਕ ਖੇਤੀ। ਇਹ ਤਾਂ ਸਰੋਂ ਹੈ ਜੀ ਤੇ ਆ ਵੀ ਸ਼ਾਇਦ ਪਸੇਤੀ ਸਰੋਂ ਬੀਜੀ ਹੋਈ ਹੈ। ਇਹ ਆ ਗਈ ਜੀ ਪਾਲਕ।
ਆਹ ਸੀਗੇ ਸਸਤੇ ਵਲੌਗਰ।
ਤੇ ਆਹ ਦੇਖੋ ਜੀ, ਇਹ ਨਾ ਜੀ ਉਹ ਕਿਚਨ ਗਾਰਡਨ ਹੈ ਘਰ ਦਾ। ਦੇਖੋ ਜੀ, ਇਹ ਆਹ ਦੇਖੋ ਜੀ,
ਤੇ ਆਹ ਇਹ ਫੁੱਲ ਡਿੱਗੇ ਪਏ ਆ।
ਆਹ ਦੇਖੋ ਜੀ, ਇਹ ਆ ਗਈ ਜੀ, ਇਹ ਆ ਗਈ ਜੀ ਮੇਥੀ। ਇਹ ਕਿਚਨ ਗਾਰਡਨ ਘਰ ਦਾ ਜੀ ਤੇ ਇਹਦੇ ਵਿੱਚ ਫਰੂਟਾਂ ਦੇ ਬੂਟੇ ਵੀ ਵਾਧੂ ਲੱਗੇ ਹੋਏ ਆ। ਆਹ ਲਓ ਜੀ, ਇਹ ਧਨੀਆ।
ਕੋਈ ਐਸੇ ਲਿਖ ਰਿਹਾ, ਵੀਡੀਓ ਬਣਾ ਰਿਹਾ।
ਆਹ ਦੇਖੋ ਜੀ, ਇਹ ਆ ਗਈ ਜੀ ਹਾਲੋਂ, ਜਿਹੜੀਆਂ ਪਿੰਡਾਂ ਵਾਲੀਆਂ ਬੁੜੀਆਂ ਉਹ ਤਾਂ ਜਾਣਦੀਆਂ ਹੁੰਦੀਆਂ। ਤੇ ਹੁਣ ਤੁਹਾਨੂੰ ਜ਼ੂਮ ਕਰਕੇ ਦਿਖਾਉਣੀ ਹੈ ਜੀ, ਸਾਈਡਾਂ ਤੇ ਅਮਰੂਦਾਂ ਦੇ ਬੂਟੇ ਲੱਗੇ ਹੋਏ ਆ। ਮੈਨੂੰ ਜ਼ੂਮ ਘੱਟ ਕਰਨਾ ਆਉਂਦਾ ਆ ਸੀ। ਆ ਲਓ ਜੀ, ਆ ਗਿਆ ਜੀ ਮੇਥੇ। ਜਿਹੜੇ ਇਹ ਮੇਥੇ ਆ ਨਾ ਜੀ, ਇਹ ਦੇਸੀ ਆ, ਇਹਨਾਂ ਤੇ ਕੋਈ ਰੇਹ ਸਪਰੇਅ ਨਹੀਂ ਕੀਤੀ। ਇਹ ਕਿਚਨ ਗਾਰਡਨ ਖੁੱਲ੍ਹਾ। ਆ ਲੱਗੀ ਹੋਈ ਹੈ ਜੀ ਲਸਣ, ਆਹ ਲਸਣ ਲੱਗੀ ਹੋਈ ਹੈ ਤੇ ਸਾਈਡ ਤੇ ਲੱਗਿਆ ਹੋਇਆ ਜੀ ਪੁਦੀਨਾ। ਸਰਦੀ ਦੇ ਵਿੱਚ ਪੁਦੀਨਾ ਬਹੁਤ ਘੱਟ ਹੁੰਦਾ, ਬਟ ਇਹ ਹਰਾ ਖੜਾ, ਨਹੀਂ ਤੇ ਸੁੱਕ ਜਾਂਦਾ ਹੁੰਦਾ। ਆ ਲਓ ਜੀ, ਇਹ ਕਿਚਨ ਗਾਰਡਨ ਮੈਂ ਤੁਹਾਨੂੰ ਦਿਖਾ ਰਹੀ ਹਾਂ ਘਰ ਦਾ। ਆ ਲਓ ਜੀ, ਅਮਰੂਦ, ਉਹ ਅਨਾਰ ਲੱਗੇ ਹੋਏ ਆ, ਪਰਾਂ ਗੋਬਰ ਗੈਸ ਆ ਜਾਂਦਾ ਜੀ। ਤੇ ਹੁਣ ਤੁਹਾਨੂੰ ਦਿਖਾਉਣੇ ਆਪਾਂ ਹਰੇ ਪਿਆਜ਼ ਆ ਤਾਂ ਧਨੀਆ ਜੀ, ਮੇਰੀ ਫੇਵਰਟ। ਕਿਆ ਬਾਤ ਹੈ ਜੀ, ਇਹਨੂੰ ਦੇਖ ਕੇ ਤਾਂ ਨਾ ਮੈਂ ਹੈਪੀ ਹੋ ਜਾਂਦੀ ਹਾਂ। ਆਹ ਲੱਗੇ ਆ ਜੀ ਪਿਆਜ਼, ਜਾਣੀ ਕਿ ਪਿਆਜ਼ਾਂ ਦੀ ਫੱਕ ਲਾਈ ਆ ਹਜੇ। ਤੇ ਆਹ ਜਿਹੜੇ ਆਪਾਂ ਗੇਤੇ ਪਿਆਜ਼ ਕਹਿੰਦੇ ਹੁੰਦੇ ਆ ਨਾ ਜੀ, ਉਹ ਆ ਜਿਹੜੇ ਆਪਣੇ ਘਰੇ ਆਪਾਂ ਕਹਿ ਦਿੰਦੇ ਆ ਲੱਗ ਗਏ। ਤੇ ਉਹ ਆ ਗਏ ਜੀ ਮਟਰ, ਉਹ ਤਿੱਕ ਜਾ ਰਹੇ ਆ ਮਟਰਾਂ ਦੀਆਂ ਲਾਈਨਾਂ। ਇਹ ਹੁਣੇ ਲੱਗੇ ਆ ਜੀ ਪਸੇਤੇ, ਉਹ ਦੇਖੋ, ਉਹ ਅੱਗੇ ਜਾ ਕੇ ਰਹਿ ਗਈ ਜੀ ਬੇਰੀ। ਕਿਚਨ ਗਾਰਡਨ ਮੈਂ ਤੁਹਾਨੂੰ ਹੌਲੀ ਹੌਲੀ ਦਿਖਾਉਣ ਦੀ ਕੋਸ਼ਿਸ਼ ਕਰਦੀ ਹਾਂ ਜੀ। ਹੂੰ ਆਇਆ ਦੀਪੂ। ਆ ਦੇਖੋ ਜੀ, ਇਹ ਗੰਢੇ ਲੱਗੇ ਆ। ਜਦੋਂ ਇਹ ਹੋ ਜਾਣਗੇ ਨਾ, ਗਰੋਥ ਕਰ ਗਏ, ਜਦੋਂ ਇਹ ਗਰੋਥ ਕਰ ਗਏ ਨਾ, ਉਦੋਂ ਦੇਖਿਓ ਤੁਸੀਂ। ਤੇ ਘਰੇ ਲਾਏ ਹੋਣ ਤੇ ਪੱਟ ਕੇ ਰੋਟੀ ਨਾਲ ਖਾਧੇ ਹੋਣ ਤੇ ਮਜ਼ਾ ਹੀ ਵੱਖਰਾ ਜੀ। ਆਹ ਦੇਖੋ ਜੀ, ਵਿੱਚ ਕੱਦੂਆਂ ਦੀ ਬੱਲ। ਤੇ ਆਹ ਦੇਖੋ ਤੁਸੀਂ ਬੇਰੀ, ਤੁਸੀਂ ਬੇਰੀ ਦੇਖੋ, ਬੇਰਾਂ ਨਾਲ ਡਿੱਗੀ ਪਈ ਹੈ। ਇਹ ਆ ਗਏ ਜੀ ਪੇਂਦੂ ਬੇਰ। ਦੀਪੂ, ਦੇਖੀ ਪੇਂਦੂ ਬੇਰ ਜਾ ਕੇ ਉੱਥੇ? ਪੇਂਦੂ ਬੇਰ ਦੇਖੀ, ਬੇਰੀ ਤੇ ਚੱਕ ਕੇ ਦੇਖੀ, ਹਾਏ ਰੱਬਾ, ਫਲ ਦੇਖੀ।
ਬੇਰਾਂ ਦੇ ਭਾਰ ਨਾਲ ਡਿੱਗੀ ਵੀ ਹੋ ਜਾ ਰਹੀ ਹੈ।
ਸੱਚੀ ਜੀ, ਸਾਰੀ ਬੇਰੀ ਫਿਸ ਵਿਸ ਗਈ ਜੀ। ਉਹ ਦੇਖੋ ਜੀ ਤੁਸੀਂ, ਬੇਰ ਹੀ ਬੇਰ, ਇਹ ਤੋਂ ਇਹਦਾ ਬੋਝ ਨਹੀਂ ਚੱਕਿਆ ਗਿਆ ਆਪਦਾ। ਆਹ ਦੇਖੋ ਜੀ, ਪੇਂਦੂ ਬੇਰਾਂ ਨਾਲ ਭਰ ਗਈ ਜੀ ਇਹ। ਤੇ ਆ ਗਈ ਜੀ ਦੇਸੀ ਬੇਰੀ, ਇਹ ਵੀ ਬੇਰਾਂ ਨਾਲ ਭਰੀ ਪਈ ਆ, ਪਰ ਇਹਦਾ ਹਜੇ ਜਿਹੜਾ ਫਲ ਆ ਹਜੇ ਪੱਕਣਗੇ। ਆ ਦੇਖੋ ਜੀ, ਆਹ ਦੇਖੋ ਜੀ, ਤੇ ਆ ਆ ਗਈ ਜੀ ਮੈਨੂੰ ਲੱਗਦਾ ਪੱਤਾ ਗੋਭੀ। ਹਾਂਜੀ, ਇਹ ਹੈ ਜੀ ਪੱਤਾ ਗੋਭੀ, ਇਹਦੇ ਪੱਤਿਆਂ ਤੋਂ ਪਤਾ ਲੱਗ ਰਿਹਾ ਵੀ ਇਹ ਪੱਤਾ ਗੋਭੀ ਆ। ਤੇ ਆਹ ਦੇਖੋ ਜੀ ਮਟਰ, ਕਿਚਨ ਗਾਰਡਨ, ਬਹੁਤ ਵਧੀਆ ਜੀ ਇਹ। ਤੇ ਆਹ ਲੱਗਦਾ ਮੈਨੂੰ ਪਸੇਤੀਆਂ ਗਾਜਰਾਂ ਲੱਗੀਆਂ, ਹਰੀਆਂ ਹੁੰਦੀਆਂ ਹੁੰਦੀਆਂ। ਤੇ ਆਹ ਆ ਗਏ ਜੀ ਆਲੂ। ਤੇ ਆਹ ਵਾਲੀ ਆ ਗਈ ਜੀ ਫੁੱਲ ਗੋਭੀ। ਆਹ ਦੇਖੋ ਜੀ ਫੁੱਲ ਗੋਭੀ ਹੋ ਤਿੱਕਰ ਲੱਗੀ ਹੋਈ ਹੈ ਜੀ। ਆਹ ਦੇਖੋ, ਆਹ ਦੇਖੋ ਜੀ, ਆਹ ਦੇਖੋ, ਇਹ ਬਿਲਕੁਲ ਔਰਗੈਨਿਕ ਹੈ। ਤੇ ਆਹ ਪਸੇਤੀ ਲਾਈ ਹੈ, ਜਾਣੀ ਕਿ ਆਪਾਂ ਕਹਿੰਦੇ ਨਾ ਵੀ ਦੋ ਦੋ ਸਬਜ਼ੀਆਂ ਇੱਕ ਪਸੇਤੀ ਹੋ ਜਾਂਦੀ ਹੈ ਜੀ। ਤੇ ਤੁਸੀਂ ਮੂਲੀਆਂ ਦੇ ਦਰਸ਼ਨ ਕਰੋ ਜੀ, ਮੂਲੀਆਂ ਨਹੀਂ ਤੁਸੀਂ ਮੂਲੇ ਕਹਿ ਸਕਦੇ ਹੋ। ਆ ਲਓ ਜੀ, ਦੇਖੋ ਤੁਸੀਂ
ਤੇਰੀ ਦੁਕਾਨ ਨਾ ਲਵਾ ਦਈਏ ਉੱਥੇ ਮੰਡੀ 'ਚ।
ਕਮਾਲ, ਦੇਖੋ ਜੀ ਤੁਹਾਨੂੰ ਮੂਲੀਆਂ ਦਿਖਾਵਾਂ। ਇਹ ਖਾਣ 'ਚ ਬਹੁਤ ਟੇਸਟੀ, ਪਰ ਮੋਟੀਆਂ ਜਿਹੀਆਂ ਲੱਗ ਰਹੀਆਂ ਨਾ ਤੁਹਾਨੂੰ।
ਇਹ ਇੱਕ ਮੂਲੀ ਨੂੰ ਅੱਠ ਜਣੇ ਖਾ ਸਕਦੇ ਆ।
ਆਹ ਦੇਖੋ ਮੋਨੂ ਇਹਦਾ ਰਿਵਿਊ ਦਿੰਦਾ ਹੋਇਆ ਜੀ। ਇਹ ਮੂਲੀਆਂ ਜੀ। ਆ ਗਏ ਜੀ ਸ਼ਲਗਮ।
ਇਹ ਮੂਲੀਆਂ ਜਿਹੜੇ ਆਪਣੇ ਮੱਛੀ ਮੁੱਛੀ ਬਣਾਉਂਦੇ ਮੀਟ ਮੂਟ ਵਾਲੇ, ਇਹਨਾਂ ਦੇ ਵਾਧੂ ਚੱਲਣਗੀਆਂ ਇਹ। ਇਹੀ ਕੱਦੂ ਕਰਕੇ ਖਾਂਦੇ ਆ।
ਆਹ ਦੇਖੋ ਜੀ ਤੁਸੀਂ ਗੋਭੀ ਦੇਖੋ ਜੀ, ਤੇ ਤੁਸੀਂ ਚੁਕੰਦਰ ਵੀ ਦੇਖੋ ਜੀ, ਚੁਕੰਦਰ ਵੀ ਆਮ ਆ ਜਿਹੜੇ ਆਪਾਂ ਮੁੱਲ ਲੈ ਕੇ ਆਉਣਾ ਨਾ ਜੂਸਾਂ ਲਈ।
ਸ਼ਗਮਲ ਪੱਟ ਲੈ ਪੁੱਤ ਦੇ ਕਿੱਡੇ ਕਿੱਡੇ ਸ਼ਗਮਲ।
ਤੇ ਆਹ ਦੇਖੋ ਜੀ ਗਾਜਰਾਂ। ਤੇ ਆਹ ਸਾਈਡ ਤੇ ਆ ਗਏ ਜੀ ਬੈਂਗਣੀ। ਆਹ ਦੇਖੋ ਜੀ, ਆਹ ਦੇਖੋ ਜੀ ਬੈਂਗਣੀ, ਗਾਜਰਾਂ ਤੇ ਚੁਕੰਦਰ ਦੇਖੋ ਜੀ ਤੁਸੀਂ, ਬੜੇ ਸੋਹਣੇ ਹੋਏ ਪਏ ਆ ਦੇਖੋ।
ਆਇਆ ਉਰੇ ਆਈ ਆਇਆ ਬਾਹਰ ਦੀ।
ਚਲੋ ਜੀ ਬਾਲ ਬਾਲ।
ਤੇ ਸ਼ਲਗਮ ਤਾਂ ਤੁਸੀਂ ਕਮਾਲ ਹੀ ਮੰਨ ਜਾਓਗੇ ਜੀ, ਦਿਖਾਉਣੇ ਤੁਹਾਨੂੰ ਜ਼ੂਮ ਕਰਕੇ।
ਮੈਂ ਪੱਟ ਕੇ ਲਾਵਾਂ ਸ਼ਲਗਮ।
ਪੱਟ ਲਿਆ। ਦੇਖੋ, ਆਹ ਦੇਖੋ ਜੀ ਸਲਗਮ ਦੇਖੋ, ਕਿਹੜੇ ਸਲਗਮ ਆ ਜੀ, ਕਿੱਲੋ ਕਿੱਲੋ ਦੇ, ਨਾਲੇ ਕੋਈ ਰੇਹ ਨਹੀਂ, ਕੋਈ ਸਪਰੇਅ ਨਹੀਂ।
ਅੱਛਾ ਲਾਲ
ਤੁਸੀਂ ਦੇਖੋ ਜੀ, ਆਹ ਦੇਖੋ ਮੋਨੂ ਦਾ ਮੁੰਡਾ ਸਲਗਮ ਖਾਂਦਾ ਹੋਇਆ ਤੇ ਮੋਨੂ ਸਾਈਡ ਤੇ ਖੜ ਕੇ ਪਟਾਈ। ਦੇਖੋ ਜੀ, ਆਹ ਦੇਖ ਸਲਗਮ ਪੱਟੀ ਜਾਂਦਾ।
ਇਹ ਇੱਕ ਛੋਟਾ ਜਿਹਾ ਆ ਗਿਆ।
ਹਮ, ਤੇ ਜਿਹੜੀ ਇਹ ਸਬਜ਼ੀ ਹੈ ਨਾ ਜੀ, ਇਹ ਦੇਸੀ ਔਰਗੈਨਿਕ ਰੇਹ ਦੇ ਨਾਲ ਲੱਗੀ ਹੋਈ ਆ।
ਜੇ ਪਤਾ ਨਾ ਹੋਵੇ ਤਾਂ ਵੀ ਆਲੇ ਕੋਲ ਝਾੜਨਾ ਜ਼ਰੂਰ।
ਹਾਂ, ਆਹ ਦੇਖੋ ਜੀ, ਆਹ ਦੇਖੋ ਜੀ ਤੁਸੀਂ ਚੁਕੰਦਰ ਦੇਖੋ ਜੀ। ਸੋ ਮੈਂ ਚੁਕੰਦਰ ਵੀ ਦਿਖਾਵਾਂ ਜਿਹੜੇ ਆਪਾਂ ਬਾਜ਼ਾਰ ਚੋਂ ਮੁੱਲ ਲੈਂਦੇ ਆ ਨਾ ਇੰਨੇ ਮਹਿੰਗੇ ਮਹਿੰਗੇ। ਹੂੰ, ਆਹ ਦੇ ਦੇਖੋ ਜੀ, ਕਿਆ ਬਾਤ ਹੈ ਜੀ।
ਆਪਣੇ ਦਾ ਉਹ ਵੀ ਦਾ ਵੀ ਨਹੀਂ ਲੱਗਿਆ।
ਉਹ ਛੋਟੇ ਪੱਟੀ ਉਹ ਬੜੇ ਵੱਡੇ ਪੱਕ ਜਾਂਦੇ ਹੁੰਦੇ ਆ।
ਜਿਹੜੀ ਸਬਜ਼ੀ ਆ ਨਾ ਜੀ, ਇਹ ਜਦੋਂ ਆਪਾਂ ਰੂੜੀ ਦੀ ਰੇਹ ਪਾ ਕੇ ਸ਼ੌਂਕ ਨਾਲ ਲਾਉਣੇ, ਸ਼ੌਂਕ ਨਾਲ ਲੱਗੀ ਹੋਈ ਸਬਜ਼ੀ ਆ। ਦੇਖੋ, ਆਹ ਦੇਖੋ, ਉਹ ਤਿੱਕਰ ਸਬਜ਼ੀ ਸਬਜ਼ੀ ਆ ਜੀ।
ਉਹ ਕੀ ਪਤਾ ਉਹ ਪੱਤਰ ਵੀ
ਆਹ ਦੇਖੋ ਗੋਭੀ ਇੰਨੀ ਆਮ ਆ, ਦੇਖੋ ਜੀ ਪੱਤਾ ਗੋਭੀ ਵੀ ਹੋ ਰਹੀ ਹੈ।
ਕੀ ਪੱਤ ਲੈ।
ਇੱਕ ਆ ਮਾਊ ਜਿਹਾ ਜਾਂਦਾ ਜੀ ਟੱਪਿਆ, ਦੇਖੋ ਆਹ ਦੇਖੋ।
ਜਿਹੜੀ ਵੱਡੀ ਹੋਈ ਉਹ
ਬੋਲ ਪਾ ਵੀਡੀਓ 'ਚ, ਸਤਿ ਸ੍ਰੀ ਅਕਾਲ ਕਰਦੇ। ਆਹ ਦੇਖੋ ਜੀ, ਆਹ ਪੱਤਾ ਗੋਭੀ ਲੱਗੀ ਹੋਈ ਹੈ ਜੀ, ਬੜੀ ਸ਼ੌਂਕ ਨਾਲ ਸਬਜ਼ੀ ਲਾਈ ਹੈ।
ਮੈਨੂੰ ਪੱਤ ਦਾ
ਤੇ ਗੋਭੀ ਮਤਲਬ ਇੰਨੀ ਆਮ ਹੈ ਕਿ ਖਾਧੀ ਨਹੀਂ ਜਾਂਦੀ, ਨਿਸਰੀ ਜਾਂਦੀ ਆ। ਦੇਖੋ ਉਹ ਆਲੂ ਲੱਗੇ ਹੋਏ ਆ, ਉਹ ਹਰੇ ਪਿਆਜ਼ ਗੇਤੇ ਆ ਲੱਗੇ।
ਇਹ ਰੰਗ।
ਤੇ ਤੁਸੀਂ ਸਾ ਸੋਨੂੰ ਸਾਡੀ ਨਾ ਜਿਹੜੀ ਸੋਨੂੰ ਸਾਡਾ ਕਿਚਨ ਗਾਰਡਨ ਕਿੱਦਾਂ ਲੱਗਿਆ, ਪਲੀਜ਼ ਰਿਵਿਊ ਜ਼ਰੂਰ ਦੇਣਾ। ਵੀ ਜਿਹੜਾ ਕਿਚਨ ਗਾਰਡਨ ਹੈ, ਮਤਲਬ ਜਿਹੜਾ ਕਿ ਹੋਮਮੇਡ ਤਿਆਰ ਕੀਤਾ ਹੋਇਆ, ਜਾਣੀ ਕਿ ਜਿਹੜੀਆਂ ਵੈਜੀਟੇਬਲ ਆ ਨਾ, ਉਹ ਪਿਓਰ ਉਹਦੇ ਨਾਲ ਬੀਜੀਆਂ ਗਈਆਂ, ਜਾਣੀ ਕਿ ਆਪਾਂ ਕਹਿ ਦਿੰਦੇ ਆ।
ਉਹ ਤਾਂ
ਸਾਗ ਤਾਂ ਲੱਗਿਆ ਹੋਇਆ, ਤੁਸੀਂ ਸਾਗ ਮੰਗੀ ਜਾਂਦੇ ਸੀ ਆਲੂ
ਸਾਗ ਨਹੀਂ ਹੈਗਾ ਇਹ, ਸਲਗਮ ਹੈ।
ਸਾਗ ਮਲਾ ਦੇਖ ਪੱਟੇ ਦੀ ਭੂਆ ਦੇ ਹੋਏ।
ਦੇਖੋ ਜੀ,
ਨਾ ਨਾ,
ਆ ਮੂਲੀ।
ਕਿਚਨ ਗਾਰਡਨ ਆ ਜਿਹੜਾ ਬਹੁਤ ਵਧੀਆ ਤੇ ਸਾਰਾ ਦੇਸੀ ਤਰੀਕੇ ਨਾਲ ਲੱਗਿਆ ਜੀ, ਰੇਹ ਸਪਰੇ ਦੀਪੂ ਆਈ।
ਸਾਗ
ਮੈਂ ਪੁੱਟ ਲੈ, ਮੈਂ ਪੁੱਟੂ।
ਨਾ ਬਸ ਬਸ, ਸਬਜ਼ੀ ਬਣਵਾਵਾਂਗੇ ਇਹਨਾਂ ਦੀ ਘਰੇ ਆ ਜਾਓ।
ਇਹ ਕਿਚਨ ਗਾਰਡਨ ਆ ਜੀ ਬਹੁਤ ਵਧੀਆ, ਬਿਲਕੁਲ ਮਤਲਬ ਦੇਸੀ ਰੇਹ ਨਾਲ ਇਹ ਬੀਜਿਆ ਗਿਆ।
ਬਾ ਹੋਰ ਨਾ ਪੱਟੀ ਹੁਣ, ਵਾਧੂ ਐਨੀ ਪਤਾ ਇੰਨੀ ਕੁ ਲੈ ਕੇ ਚੱਲਣਾ, ਬਹੁਤ ਹੈ ਬਹੁਤ ਹੁਣ ਛੇੜੀ
ਇਹਦੇ ਵਿੱਚ ਕੋਈ ਮਤਲਬ ਰੇਹ ਸਪਰੇ ਨਹੀਂ ਕੀਤੀ, ਵੀ ਆਪਾਂ ਕਹਿੰਦੇ ਰੇਹ ਸਪਰੇ ਕੀਤੀ ਆ। ਲੈ ਦੀਪੂ, ਕਿਵੇਂ ਲੱਗਿਆ ਤੈਨੂੰ ਕਿਚਨ ਗਾਰਡਨ?
ਆਲੂ ਬਸ ਉਹ ਮ- ਰੱਖ ਬਸ
ਬਹੁਤ ਘੈਂਟ।
ਹੂੰ
ਆਪੇ ਪੱਟੀ ਉਹ ਪੱਟੀ ਹੈ।
ਬਹੁਤ ਘੈਂਟ।
ਵਧੀਆ ਲੱਗਿਆ?
ਹਾਂਜੀ।
ਚਲੋ, ਪਲੀਜ਼ ਜ਼ਰੂਰ ਤੁਸੀਂ ਮੈਸੇਜ ਕਰਕੇ ਦੱਸਣਾ ਕਿ ਤੁਹਾਨੂੰ ਇਹ ਜਿਹੜੀ ਆਪਾਂ ਆਪਣਾ ਹੋਮ ਗਾਰਡ ਕਿਚਨ ਆ ਤੇ ਉਹ ਕਿੱਦਾਂ ਲੱਗਿਆ ਤੇ ਕਿਵੇਂ ਤੁਹਾਨੂੰ ਸਬਜ਼ੀਆਂ ਲੱਗੀਆਂ, ਸਾਨੂੰ ਰਿਵਿਊ ਜ਼ਰੂਰ ਦੇਣਾ ਜੀ।
ਤੈਨੂੰ ਪੱਟਣੇ ਤੈਨੂੰ ਪਤਾ ਹੀ ਆਲੂ ਦਾ ਕੀ ਹਿਸਾਬ, ਤੂੰ ਕਦੇ ਲਾਇਆ ਹੈਗਾ? ਉਹਨਾਂ ਨੂੰ ਪਤਾ ਕਿਵੇਂ ਕੱਢਣੇ ਆਲੂ।
ਆਪ ਸਭ ਨੂੰ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਜੀ। Thank you.